ਕਿਸਾਨ ਦੋਸਤੋ, ਝੋਨਿਆਂ ਦੀ ਵਾਢੀ ਲਗਭਗ 20 ਦਿਨਾਂ ਤੱਕ ਜ਼ੋਰਾਂ ਤੇ ਸ਼ੁਰੂ ਹੋ ਜਾਣੀ ਹੈ, ਪਰ ਜਿਨ੍ਹਾਂ ਝੋਨਿਆਂ ਦੀ ਟਰਾਂਸਪਲਾਂਟਿੰਗ ਲੇਟ ਹੋਈ ਸੀ ਮੱਕੀ ਜਾਂ ਮੂੰਗੀ ਤੋਂ ਬਾਅਦ, ਜੇ ਆਪਾਂ ਕਹੀਏ ਤਾਂ 15 ਜੁਲਾਈ ਤੋਂ ਬਾਅਦ ਜਿਨ੍ਹਾਂ ਝੋਨਿਆਂ ਦੀ ਟਰਾਂਸਪਲਾਂਟਿੰਗ ਹੋਈ ਸੀ, ਉਹਨਾਂ ਨੇ ਲਗਭਗ ਹਜੇ ਮਹੀਨੇ ਤੋਂ 5-4 ਦਿਨ ਉੱਪਰ ਲੈ ਜਾਣੇ ਨੇ। ਜ਼ਿਆਦਾਤਰ ਆਪਾਂ ਗੱਲ ਕਰਦੇ ਹਾਂ ਬਾਸਪਤੀ ਵੈਰਾਈਟੀਆਂ ਦੀ, ਮੁੱਛਲ ਵੈਰਾਈਟੀਆਂ ਦੀ ਤੇ ਬਾਸਪਤੀ ਵੈਰਾਈਟੀਆਂ ਦੀ। ਉਹਨਾਂ ਨੇ ਲਗਭਗ ਇੱਕ ਮਹੀਨੇ ਤੋਂ ਵੱਧ ਲੈ ਜਾਣਾ ਤੇ ਉਹਨਾਂ ਵੈਰਾਈਟੀਆਂ ਨੇ ਹਜੇ ਫਿਲਹਾਲ ਨਿਸਾਰਾ ਸ਼ੁਰੂ ਕੀਤਾ ਜਾਂ ਕਿਸੇ ਦੀਆਂ ਹਜੇ ਗੋਭਾਂ ਭਰੀਆਂ ਹੋਈਆਂ, 2-4 ਦਿਨਾਂ ਬਾਅਦ, 5-4 ਦਿਨਾਂ ਬਾਅਦ ਨਿਸਾਰਾ ਸ਼ੁਰੂ ਕਰਨਾ। ਉਹਨਾਂ ਨੇ ਇੱਕ ਮਹੀਨੇ ਤੋਂ ਵੱਧ ਦਾ ਟਾਈਮ ਲੈਣਾ। ਤੇ ਕਿਸਾਨ ਦੋਸਤੋ, ਜਦੋਂ 20 ਦਿਨਾਂ ਬਾਅਦ ਦੂਸਰੇ ਝੋਨਿਆਂ ਦੀ ਕਟਾਈ ਸ਼ੁਰੂ ਹੋ ਜੂਗੀ, ਤਾਂ ਉਹਨਾਂ ਦੀ ਕਟਾਈ ਹੋਣ ਤੋਂ ਬਾਅਦ ਜਿਹੜਾ ਉਹਨਾਂ ਖੇਤਾਂ ਦੇ ਵਿੱਚ ਤੇਲਾ ਹੁੰਦਾ, ਤਾਂ ਉਹ ਲੇਟ ਵਾਲੀਆਂ ਵੈਰਾਈਟੀਆਂ ਦੇ ਵਿੱਚ ਤੇਲਾ ਆ ਕੇ ਇਕੱਠਾ ਹੋ ਜਾਂਦਾ, ਤਾਂ ਇਹਨਾਂ ਨੂੰ ਇੱਕ ਬਹੁਤ ਵੱਡਾ ਨੁਕਸਾਨ ਪਹੁੰਚਾਉਂਦਾ। ਤਾਂ ਕਰਕੇ ਕਿਸਾਨ ਭਰਾਵੋ, ਜਿਨ੍ਹਾਂ ਵੈਰਾਈਟੀਆਂ ਨੇ ਲਗਭਗ ਮਹੀਨੇ ਤੋਂ ਉੱਪਰ ਲੈਣਾ, ਉਹਨਾਂ ਦੇ ਵਿੱਚ ਤੇਲੇ ਦੀ ਇੱਕ ਚੰਗੀ ਸਪਰੇਅ ਜ਼ਰੂਰ ਕਰੋ ਜਿਹਦਾ ਲਗਭਗ ਇੱਕ ਮਹੀਨੇ ਤੋਂ ਵੱਧ ਦਾ ਅਸਰ ਹੋਵੇ। ਨਹੀਂ ਆਪਾਂ ਨੂੰ ਦੋ ਵਾਰ ਸਪਰੇਅ ਰਿਪੀਟ ਕਰਨੀ ਪਊਗੀ, 15-15 ਦਿਨਾਂ ਬਾਅਦ ਰਿਪੀਟ ਕਰਨੀ ਪਊਗੀ। ਤੇ ਆਪਣੇ ਕੋਲੇ ਮੁੱਛਲ ਦੇ ਜਿਵੇਂ 1885 ਵੈਰਾਈਟੀ ਸੀ, ਮੁੱਛਲ ਨੂੰ ਜ਼ਿਆਦਾ ਤੇਲੇ ਦੀ ਪ੍ਰੋਬਲਮ ਆਉਂਦੀ ਹੈ ਪਿੱਛੋਂ ਆ ਕੇ, ਕਿਉਂਕਿ ਕਈ ਵਾਰ ਹੁੰਦਾ ਜਦੋਂ 20 ਤਰੀਕ ਤੋਂ ਬਾਅਦ ਝੋਨਿਆਂ ਦੀ ਵਾਢੀ ਸ਼ੁਰੂ ਹੋ ਜਾਂਦੀ ਹੈ ਤੇ ਮੁੱਛਲ ਵਰਗੀਆਂ ਵੈਰਾਈਟੀਆਂ ਨੇ ਜਿਨ੍ਹਾਂ ਦੀ ਲੇਟ ਟਰਾਂਸਪਲਾਂਟਿੰਗ ਹੋਈ ਹੈ, ਨਵੰਬਰ ਦੇ ਪਹਿਲੇ ਹਫਤੇ ਇਹਨਾਂ ਦੀ ਵਾਢੀ ਸ਼ੁਰੂ ਹੋਣੀ ਹੁੰਦੀ ਹੈ, ਤਾਂ ਕਈ ਕਿਸਾਨ ਭਰਾ ਇਦਾਂ ਕਰਦੇ ਆ ਵੀ ਬਸ 5-10 ਦਿਨਾਂ ਤੱਕ ਤਾਂ ਇਹਦੀ ਵੀ ਕਟਾਈ ਹੋ ਜਾਣੀ ਹੈ, ਤਾਂ ਉਹ ਪਿਛਲੇ 5-10 ਦਿਨਾਂ ਦੇ ਵਿੱਚ ਤੇਲਾ ਬਹੁਤ ਵੱਡਾ ਨੁਕਸਾਨ ਕਰ ਦਿੰਦਾ ਇਹਨਾਂ ਵੈਰਾਈਟੀਆਂ ਦਾ। ਤਾਂ ਕਰਕੇ ਜ਼ਰੂਰ ਇਹਨਾਂ ਵੈਰਾਈਟੀਆਂ ਤੇ ਇੱਕ ਲੰਬੇ ਅਸਰ ਵਾਲੀਆਂ ਤੇਲੇ ਦੀਆਂ ਸਪਰੇਆਂ ਕਰੋ। ਜਿਵੇਂ ਕਿ ਪਹਿਲਾਂ ਇੱਕ ਲੰਬੇ ਅਸਰ ਵਾਲੀ ਪੈਕਸਾਲੋਨ ਸਪਰੇਅ ਆਉਂਦੀ ਸੀਗੀ ਕੋਰਟੇਵਾ ਕੰਪਨੀ। ਆਪਾਂ ਅੱਜ ਮੁੱਛਲ ਝੋਨੇ ਤੇ ਸਪਰੇਅ ਸ਼ੁਰੂ ਕਰ ਦਿੱਤੀ ਹੈ। ਉਹ ਕੋਰਟੇਵਾ ਕੰਪਨੀ ਦਾ ਪੈਕਸਾਲੋਨ ਤੇ ਪਹਿਲਾਂ ਨਾਂ ਦੀ ਸਪਰੇਅ ਆਉਂਦੀ ਸੀ, ਜੋ ਲਗਭਗ 1 ਮਹੀਨੇ ਤੋਂ ਵੱਧ ਜਿਹਦਾ ਰਿਜ਼ਲਟ ਰਹਿੰਦਾ ਸੀ, ਝੋਨਾ ਵੱਢਣ ਟਾਈਮ ਤੱਕ ਕਾਫੀ ਹਰਾ ਭਰਾ ਰਹਿੰਦਾ ਸੀਗਾ। ਤੇ ਆਪਾਂ ਉਹੀ ਕੰਪਨੀ ਦਾ ਹਿਬੀਫਿਨ ਨਾਂ ਤੇ ਜਿਹੜਾ ਹੁਣ ਸਪਰੇਅ ਆਉਂਦੀ ਹੈ, ਜਿਹਦਾ ਟੈਕਨੀਕਲ ਨੇਮ ਹੈ ਟਰਾਈਫਲੂ ਮੈਜ਼ੋਪਾਇਰਮ ਪਲੱਸ ਸਪਾਈਨਟੋਰਮ। ਜੋ ਟਰਾਈਫਲੂ ਮੈਜ਼ੋਪਾਇਰਮ ਹੈ, ਉਹ ਪੈਕਸਾਲੋਨ ਵਾਲਾ ਟੈਕਨੀਕਲ ਹੈ, ਨਾਲ ਉਹਨਾਂ ਨੇ ਇੱਕ ਸੁੰਡੀ ਤੋਂ ਇਹਦੇ ਨਾਲ ਹੀ ਵਿੱਚ ਟੈਕਨੀਕਲ ਐਡ ਕੀਤਾ ਹੈ ਸਪਾਈਨਟੋਰਮ। ਇਹ ਦੋਨਾਂ ਨੂੰ ਮਿਲਾ ਕੇ ਆਪਾਂ ਨੂੰ ਇਹ ਫਿਰ ਜ਼ਿਆਦਾ ਕੋਸਟ ਨਹੀਂ ਕਰਦੀ। ਨਹੀਂ ਇਹ ਇਕੱਲੀ ਪੈਕਸਾਲੋਨ ਵਾਲਾ ਆਪਾਂ ਟੈਕਨੀਕਲ ਕਰਦੇ ਸੀਗੇ ਤੇਲੇ ਤੋਂ, ਉਹ ਲਗਭਗ 1200-1300 ਰੁਪਏ ਪਰ ਏਕੜ ਦਾ ਖਰਚਾ ਸੀਗਾ। ਇਹ ਦੋਨੇ ਟੈਕਨੀਕਲ ਮਿਲਾ ਕੇ 1500-1600 ਰੁਪਏ ਪਰ ਏਕੜ ਦਾ ਖਰਚਾ ਹੈ। ਆਪਾਂ ਇਹ ਕਰ ਰਹੇ ਹਾਂ, ਉਮੀਦ ਹੈ ਵੀ ਆਪਾਂ ਨੂੰ ਹੋਰ ਸਪਰੇਅ ਰਿਪੀਟ ਨਹੀਂ ਕਰਨੀ ਪਊਗੀ। ਇਹਦੇ ਨਾਲ ਆਪਾਂ ਸਿੰਜੈਂਟਾ ਦਾ ਫੰਗੀਸਾਈਡ ਸੈਗੂਰਸ ਈਵੋ, ਜੋ ਇੱਕ ਚੰਗਾ ਫੰਗੀਸਾਈਡ ਹੈ, ਨੈਕ ਬਲਾਸਟ ਤੋਂ, ਲੀਫ ਬਲਾਸਟ ਤੋਂ, ਹੋਰ ਵੀ ਕਈ ਤਰ੍ਹਾਂ ਦੇ।